ਨਿਯਮ ਮਰਡਰ ਹੋਣ ਲੱਗ ਜਾਣਗੇ ਤੇ ਇਥੇ ਰਹੂਗਾ ਕੌਣ ਪੰਜਾਬ ਚ ਪਿਛਲੇ 2 ਸਾਲਾਂ ਚ ਮੈਂ ਦੇਖ ਰਿਹਾ 3 ਸਾਲਾਂ ਚ ਜਦੋਂ ਦੇ ਝਾੜੂ ਵਾਲੇ ਆਏ ਐ ਹਰ ਰੋਜ਼ ਕਿਤੇ ਬੈਂਕ ਰੂਪਿਆ ਜਾ ਰਿਹਾ ਕਿਤੇ ਐਕਸਟਰਸ਼ਨ ਕੀਤੀ ਜਾ ਰਹੀ ਹੈ ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਗਈ ਹੈ ਕੱਲ ਮੈਂ ਮੋਗੇ ਸੀ ਕਿਥੇ ਉਹ ਡਾਕਟਰ ਸਾਹਿਬ ਕਮੋਜ ਸੀ ਡਾਕਟਰ ਆ ਉਹਨਾਂ ਤੇ ਗੋਲੀ ਮਾਰੀ ਐਕਸਟਰਸ਼ਨ ਵਾਸਤੇ ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੀ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ ਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਆ ਥੋੜੀ ਜਿਹੀ ਵਾਰੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਆ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਲੇਤਾ ਤਾਂ ਹੋੜ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਈ ਐ ਜੀ ਹਾਲਾਤ ਬਣ ਜਾਣੀ ਹੈ ਇੱਥੇ ਕਾਬੂ ਨਹੀਂ ਰਹਿਣਾ ਕੁਝ ਬਸ ਸਾਹਿਬ ਐਡੀ ਵੱਡੀ ਘਟਨਾ ਹੋਈ ਆ ਅਮਨ ਅਰੋੜਾ ਜੀ ਇੱਥੇ ਆਏ ਸੀਗੇ ਪਿਛਲੇ 20 ਦਿਨ ਪਿਛਲੇ 20 ਦਿਨ ਚ ਤਿੰਨ ਵਾਰ ਤਾਂ ਹੁੰਦੀਆਂ ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਹੈ ਇੰਟੈਲੀਜੈਂਸ ਤੁਸੀਂ ਬੰਦੇ ਨਹੀਂ ਕਿ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ ਇੱਥੇ ਹੋ ਹੀ ਰਿਹਾ ਹੈ ਪੈਸੇ ਲੈ ਕੇ ਤਾਂ ਪੋਸਟਿੰਗਾਂ ਹੁੰਦੀਆਂ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿਉਂ ਇੰਨੇ ਜ਼ਿਆਦਾ ਹੋ ਗਿਆ ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਨ ਵਾਲੇ ਉਹਨਾਂ ਨੂੰ ਫੜਦੇ ਆਂ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਆਂ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਐ ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦਾ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜਿੰਮੇਵਾਰੀ ਕੋਈ ਨਹੀਂ ਹੈ ਸਰ ਤੁਸੀਂ ਬਾਕੀ ਤਾਂ ਵੀ ਬਿਟਿੰਗ ਘਟਨਾ ਜਿਹੜੀ ਹੋਈ ਐ ਇਹਦੀ ਹੋ ਚੁੱਕਿਆ ਪੂਰੇ ਪੰਜਾਬ ਤੇ ਤਿੰਨੋਂ ਮਾਰਦਾ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ ਮੈਂ ਕਹਿੰਦਾ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਐ ਅਚਾੜੋ ਵਾਲੇ ਨਹੀਂ ਤੇ ਇਹਦੇ ਜੰਵਰ ਕੇਜਰੀ ਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀ ਆ ਪੰਜਾਬ ਦਾ ਭਗਵੰਤ ਮਾਨ ਨਹੀਂ ਹੈ ਤੇ ਮੰਤਰੀ ਤਾਂ ਐਂ ਰੱਖੇ ਆ ਜਿਵੇਂ ਆਪਣੇ ਪੀਐਮ ਰੱਖੇ ਆ ਦਿੱਲੀੋਂ ਸੋਸੋਦੀਆ ਉਹ ਵੀ ਜੇਲ੍ਹ ਕੱਟ ਕੇ ਆਇਆ ਹੈ ਜੈਨ ਜਿਹੜਾ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਹੈ ਮੈਂ ਤਾਂ ਲੁਧਿਆਣੇ ਦੇ ਵਿੱਚ ਇੰਡਸਟਰੀ ਨਾਲ ਮਿਲਿਆ ਸੀ ਉਹ ਕਹਿੰਦਾ ਅਸੀਂ ਮੈਂ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਕਿਹਾ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾ ਤੋਂ ਫਰੋਤੀਆਂ ਲੈ ਰਹੇ ਐ ਤੇ ਗੈਂਗਸਟਰਾਂ ਤੋਂ ਵੱਧ ਫਰੋਤੀਆਂ ਕੇਜਰੀਵਾਲ ਲੈ ਰਹੇ ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ 2 ਕਰੋੜ ਭੇਜੋ 5 ਕਰੋੜ ਭੇਜੋ ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਜੋ ਮੁੱਖ ਉਹਨਾਂ ਦਾ ਲੀਡਰ ਹੀ ਫਰੋਤੀਆਂ ਲੈਣ ਲੱਗ ਜੇ ਫਿਰ ਬਚੂਗਾ ਕਿ